ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਰੋੜੇਵਾਲ ਸਾਹਿਬ ਪਹੁੰਚੇ ਹੋਏ ਹਾਂਗੇ ਜੀ, ਜਿਸ ਨੂੰ ਤਹਿਸੀਲ ਪਟਿਆਲਾ ਤੇ ਜ਼ਿਲ੍ਹਾ ਵੀ ਪਟਿਆਲਾ ਪੈਂਦਾ ਹੈਗਾ ਜੀ। ਆਪਾਂ ਪਿੰਡ ਰੋੜੇਵਾਲ ਸਾਹਿਬ ਦੀ ਵੀਡੀਓ ਆਪਣੇ ਵੀਰ ਲਾਡੀ ਕੈਨੇਡਾ ਤੇ ਆਪਣੀ ਭੈਣ ਨੂਰਪ੍ਰੀਤ ਕੌਰ, ਉਹਨਾਂ ਦੇ ਕਹਿਣ ਤੇ ਬਣਾਉਣ ਵਾਸਤੇ ਆਏਗੇ ਜੀ। ਤੇ ਉਹਨਾਂ ਦੇ ਫਾਦਰ ਸਾਹਿਬ ਕੁਲਵੰਤ ਸਿੰਘ, ਉਹਨਾਂ ਨੇ ਆਪਾਂ ਨੂੰ ਕੰਟੈਕਟ ਕੀਤਾ ਸੀਗਾ ਤੇ ਆਪਣੇ ਬਾਈਆਂ ਨੇ ਬਾਹਰੋਂ ਕੈਨੇਡਾ ਤੋਂ ਆਪਾਂ ਨੂੰ ਕਾਲ ਕੀਤੀ ਸੀਗੀ ਤੇ ਆਪਾਂ ਉਹਨਾਂ ਦੇ ਕਹਿਣ ਤੇ ਹੀ ਆਪਾਂ ਪਿੰਡ ਰੋੜੇਵਾਲ ਸਾਹਿਬ ਦੀ ਵੀਡੀਓ ਬਣਾਉਣ ਵਾਸਤੇ ਆਏ ਆਂਗੇ।
ਆਜੋ ਜੀ, ਆਪਾਂ ਹੁਣ ਚੱਲਦੇ ਹਾਂ ਪਿੰਡ ਰੋੜੇਵਾਲ ਦੇ ਵਿੱਚ। ਆਪਣੇ ਨਾਲ ਤੁਸੀਂ ਜੁੜੇ ਰਹੋ, ਆਪਾਂ ਤੁਹਾਨੂੰ ਪਿੰਡ ਰੋੜੇਵਾਲ ਦੀਆਂ ਕੱਲੀਆਂ ਕੱਲੀਆਂ ਗਲੀਆਂ ਤੇ ਕੱਲਾ ਕੱਲਾ ਚੱਪਾ ਦਿਖਾਵਾਂਗੇ ਜੀ। ਤੇ ਆਜੋ ਆਪਾਂ ਹੁਣ ਪਿੰਡ ਵਿੱਚ ਚੱਲਾਂਗੇ ਜੀ, ਆਪਣੇ ਨਾਲ ਤੁਸੀਂ ਜੁੜੇ ਰਹੋ ਤੇ ਪਿੰਡ ਦੀ ਸੈਰ ਕਰਨ ਵਾਸਤੇ ਆਪਣਾ ਚੈਨਲ ਕਰ ਲਓ ਜੀ ਸਬਸਕ੍ਰਾਈਬ। ਸਭ ਤੋਂ ਪਹਿਲਾਂ ਆਪਾਂ ਨੇ ਦੇਖੀ ਟੈਂਕੀ ਜੀ, ਉਸ ਤੋਂ ਬਾਅਦ ਅੱਗੇ ਆ ਗਿਆ ਸਕੂਲ ਜੀ। ਸਕੂਲ ਵਿੱਚ ਆਪਾਂ ਚੱਲਾਂਗੇ ਜੀ, ਖਾਲਸਾ ਸੀਨੀਅਰ ਸੈਕੰਡਰੀ ਸਕੂਲ ਸੰਤ ਬਾਬਾ ਪੂਰਨਦਾਸ ਜੀ ਮਹਾਰਾਜ। ਤੇ ਅੱਜ ਫਿਰ ਆਪਾਂ ਹੁਣ ਚੱਲਾਂਗੇ ਸਕੂਲ ਦੇ ਵਿੱਚ ਜੀ, ਸੰਤ ਬਾਬਾ ਪੂਰਨਦਾਸ ਜੀ ਮਹਾਰਾਜ ਖਾਲਸਾ senior secondary smart school. School ਵਿੱਚ ਲੋਹੜੀ ਦਾ ਤਿਉਹਾਰ ਸੀਗਾ ਤੇ ਆਪਾਂ ਇਸ ਕਰਕੇ ਸਕੂਲ ਵਿੱਚ ਵੀਡੀਓ ਵੀ ਬਣਾਈ ਤੇ ਆਪਾਂ ਤੁਹਾਨੂੰ ਸਕੂਲ ਦੇ ਸਟਾਫ ਨਾਲ ਤੇ ਬੱਚਿਆਂ ਨਾਲ ਵੀ ਮਿਲਾਵਾਂਗੇ, ਕਿਉਂਕਿ ਸਕੂਲ ਵਿੱਚ ਅੱਜ ਪ੍ਰੋਗਰਾਮ ਸੀਗਾ, ਇਸ ਕਰਕੇ ਆਪਾਂ ਨੇ ਸਕੂਲ ਦੀ ਵੀਡੀਓ ਆਪਾਂ ਨੇ ਫੁੱਲ ਹੀ ਬਣਾਈ। ਬਹੁਤ ਵਧੀਆ ਲੱਗਿਆ ਤੇ ਬਹੁਤ ਵਧੀਆ ਸਟਾਫ ਵੀ ਸੀਗਾ, ਬਹੁਤ ਵਧੀਆ ਲੱਗਿਆ ਬੱਚਿਆਂ ਨਾਲ ਮਿਲ ਕੇ। ਆਜੋ ਫਿਰ ਆਪਾਂ ਹੁਣ ਚੱਲਾਂਗੇ ਫਿਰ ਜੀ ਪਿੰਡ ਵਿੱਚ। ਆਪਾਂ ਹੁਣ ਪਿੰਡ ਵਿੱਚ ਐਂਟਰ ਹੋਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਜੀ ਦੁਕਾਨਾਂ ਵਾਲਿਆਂ ਨਾਲ ਮਿਲਾਂਗੇ ਤੇ ਬਹੁਤ ਖੁਸ਼ ਹੋਏ। ਜੀਤ ਸਵੀਟਸ, ਇਹ ਬਾਈ ਬਹੁਤ ਖੁਸ਼ ਹੋਇਆ ਵੀਡੀਓ ਕਰਵਾ ਕੇ। ਤੇ ਅੱਗੇ ਆਪਣੇ ਆ ਬਾਈ ਜਿਹੜੇ ਮੋਟਰਾਂ ਬਣਦੇ ਸੀਗੇ, ਇਹ ਵੀ ਬਹੁਤ ਖੁਸ਼ ਹੋਏ। ਅੱਗੇ ਅੱਗੇ ਚੱਲਦੇ ਜਾਵਾਂਗੇ ਜੀ ਆਪਾਂ। ਆਪਾਂ ਬਾਈਆਂ ਨਾਲ ਗੱਲਬਾਤ ਵੀ ਕੀਤੀ ਤੇ ਆਜੋ ਫਿਰ ਆਪਾਂ ਅੱਗੇ ਤੁਹਾਨੂੰ ਪਿੰਡ ਦਾ ਇੱਕ ਗੇਟ ਵੀ ਦਿਖਾਵਾਂਗੇ। ਇਹ ਪਿੰਡ ਦਾ ਗੇਟ, ਇੱਥੋਂ ਪਤਾ ਲੱਗਦਾ ਗਾ ਜੀ ਵੀ ਇਹ ਪਿੰਡ ਕਿੰਨਾ ਸੋਹਣਾ ਤੇ ਕਿੰਨਾ ਵਧੀਆ ਹੋਵੇਗਾ। ਤੇ ਇਹ ਟਰੈਕਟਰ ਵਾਲਾ ਬਾਈ ਵੀ ਵੀਡੀਓ ਕਰਵਾ ਕੇ ਬਹੁਤ ਖੁਸ਼ ਹੋਇਆ। ਫਿਰ ਆਪਾਂ ਅੱਗੇ ਬਜ਼ੁਰਗਾਂ ਨਾਲ ਗੱਲਬਾਤ ਕਰਾਂਗੇ। ਤੇ ਆਜੋ ਆਪਾਂ ਪਿੰਡ ਦੇ ਵਿੱਚ ਐਂਟਰ ਹੁੰਦੇ ਹੋਇਆਂ ਪਿੰਡ ਵਿੱਚ ਚੱਲਾਂਗੇ ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਡੇਰੇ ਵਿੱਚ। ਸੰਤ ਬਾਬਾ ਪੂਰਨਦਾਸ ਜੀ, ਸੰਤ ਬਾਬਾ ਪੀਰਨਦਾਸ ਜੀ ਤੇ ਸੰਤ ਬਾਬਾ ਬਲਵੰਤ ਸਿੰਘ ਜੀ, ਇਹ ਉਹਨਾਂ ਦਾ ਡੇਰਾ ਗਾ ਜੀ, ਪ੍ਰਾਚੀਨ ਡੇਰਾ, ਜਿੱਥੇ ਲੋਕਾਂ ਦੀ ਬਹੁਤ ਵੱਡੀ ਸ਼ਰਧਾ ਜੀ। ਲੋਕਾਂ ਨੂੰ ਇੱਥੇ ਦੁੱਧ ਵਾਲੇ ਨੂੰ ਦੁੱਧ ਤੇ ਪੁੱਤ ਵਾਲੇ ਨੂੰ ਪੁੱਤ ਮਿਲਦੇ ਨੇ ਜੀ। ਬਹੁਤ ਵੱਡੀ ਸ਼ਰਧਾ ਇੱਥੇ ਲੋਕਾਂ ਦੀ, ਬਹੁਤ ਜ਼ਿਆਦਾ ਵੱਡਾ ਡੇਰਾ ਵੀ ਹੈ। ਆਪਾਂ ਤੁਹਾਨੂੰ ਸਾਰਾ ਡੇਰਾ ਵੀ ਦਿਖਾਵਾਂਗੇ ਤੇ ਆਜੋ ਆਪਣੇ ਨਾਲ ਤੁਸੀਂ ਜੁੜੇ ਰਹੋ, ਆਪਾਂ ਚੱਲਾਂਗੇ ਜੀ ਹੁਣ ਡੇਰੇ ਵਿੱਚ।
ਇਸ ਗੇਟ ਇਸ ਗੇਟ ਦੇ ਲਾ ਲਓ, ਬੇਸ਼ੱਕ ਇਸ ਮੰਦਿਰ ਦੇ ਲਾ ਲਓ, ਬੇਸ਼ੱਕ ਇਸ ਪਿੰਡ ਦੇ ਲਾ ਲਓ, ਇਸ ਪਿੰਡ ਦੇ ਵੀ ਚਾਰ ਗੇਟ ਨੇ ਜੀ। ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਇਸ ਮੰਦਿਰ ਵਿੱਚ ਕਿੰਨੀ ਸ਼ਕਤੀ ਹੈਗੀ। ਆਜੋ ਆਪਾਂ ਹੁਣ ਚੱਲਾਂਗੇ ਜੀ ਮੰਦਿਰ ਦੇ ਵਿੱਚ ਤੇ ਆਜੋ ਆਪਣੇ ਨਾਲ ਤੁਸੀਂ ਜੁੜੇ ਰਹੋ। ਬਾਬਾ ਪੂਰਨਦਾਸ ਜੀ ਦਾ ਡੇਰਾ ਹੈਗਾ ਤੇ ਆਜੋ ਇੱਥੇ ਇਹ ਬਾਬਾ ਜੀ ਦੀਆਂ ਉਹਨਾਂ ਦਾ ਡੰਗਰ ਵੱਛੇ ਹੋ ਗਏ ਜਿਵੇਂ ਕਿ ਇਹ ਰੱਖੇ ਹੋਏ ਨੇ। ਤੇ ਹੋਰ ਵੀ ਇਹ ਆਪਣੇ ਬਾਈ ਨੇ ਜੀ ਜਗਦੀਪ ਸਿੰਘ ਸਿੱਧੂ, ਬਹੁਤ ਵਧੀਆ ਸੁਭਾਅ ਸੀ ਬਾਈਆਂ ਦਾ। ਆਪਾਂ ਨੇ ਇਹਨਾਂ ਨੇ ਆਪਾਂ ਨੂੰ ਘੁਮਾਇਆ ਜੀ ਪਿੰਡ ਤੇ ਅੱਜ ਆਪਾਂ ਤੁਹਾਨੂੰ ਹੁਣ ਸਾਰਾ ਡੇਰਾ ਵੀ ਘੁਮਾਵਾਂਗੇ। ਬਹੁਤ ਲੋਕਾਂ ਦੀ ਇੱਥੇ ਸਰਦਾ ਜੀ, ਇੱਥੇ ਮੰਗਲਵਾਰ ਤੇ ਐਤਵਾਰ ਨੂੰ ਬਹੁਤ ਜ਼ਿਆਦਾ ਇਕੱਠ ਹੁੰਦਾ ਹੈਗਾ ਤੇ ਇੱਥੇ ਪੂਰਨਮਾਸੀ ਵੀ ਭਰਦੀ ਹੈ ਜੀ। ਬਹੁਤ ਜ਼ਿਆਦਾ ਲੋਕਾਂ ਦੀ ਸਰਦਾ ਹੋਣ ਕਰਕੇ ਬਹੁਤ ਸਖਤੀ ਹੈ ਜੀ ਇੱਥੇ। ਬਹੁਤ ਵਧੀਆ ਮਨ ਲੱਗਿਆ, ਚੌਵੀ ਘੰਟੇ ਲੰਗਰ ਚੱਲਦਾ ਇੱਥੇ ਜੀ। ਮੈਨੂੰ ਅੱਜ ਪਹਿਲਾਂ ਆਪਾਂ ਤੁਹਾਨੂੰ ਸਮਾਧਾਂ ਦੇ ਦਰਸ਼ਨ ਕਰਾਉਂਦੇ ਹਾਂ, ਫਿਰ ਆਪਾਂ ਤੁਹਾਨੂੰ ਇਸ ਪਿੰਡ ਦੀ ਦੱਸਾਂਗੇ ਜੀ। ਆਪਾਂ ਜੋ ਹੁਣ ਕਰਦੇ ਹਾਂ ਸਮਾਧਾਂ ਦੇ ਦਰਸ਼ਨ ਜੀ। ਬਹੁਤ ਵਧੀਆ ਮਨ ਲੱਗਿਆ। ਬਾਬਾ ਜੀ ਸਾਰੇ ਤੇ ਕਿਰਪਾ ਰੱਖਣ। ਪਿੰਡ ਵਾਲਿਆਂ ਨੇ ਬਹੁਤ ਸਤਿਕਾਰ ਦਿੱਤਾ ਆਪਾਂ ਨੂੰ, ਬਹੁਤ ਵਧੀਆ ਮਨ ਲੱਗਿਆ। ਹੁਣ ਤੁਸੀਂ ਕਰੋ ਜੀ ਦਰਸ਼ਨ ਸਮਾਧਾਂ ਦੇ ਤੇ ਆਜੋ ਫਿਰ ਆਪਾਂ ਹੁਣ ਸਮਾਧਾਂ ਦੇ ਦਰਸ਼ਨ ਕਰਦੇ ਹੋਏ ਫਿਰ ਆਪਾਂ ਅੱਗੇ ਚੱਲਾਂਗੇ ਜੀ। ਤੁਸੀਂ ਆਪਣੇ ਨਾਲ ਜੁੜੇ ਰਹੋ। ਬਹੁਤ ਵਧੀਆ ਡੇਰਾ ਬਣਿਆ ਹੋਇਆ ਜੀ। ਹਰ ਇੱਕ ਦਾ ਤੇ ਹਰ ਇੱਕ ਇਨਸਾਨ ਦਾ ਬਹੁਤ ਵਧੀਆ ਸਤਿਕਾਰ ਕੀਤਾ ਜਾਂਦਾ ਗਾ। ਬਹੁਤ ਵਧੀਆ ਲੱਗਿਆ ਦੇਖ ਕੇ। ਚਲੋ ਜੀ ਤੁਸੀਂ ਕਰੋ ਦਰਸ਼ਨ ਤੇ ਆਪਾਂ ਤੁਹਾਨੂੰ ਇਸ ਪਿੰਡ ਦੀ ਤੇ ਇਸ ਡੇਰੇ ਦਾ ਇੱਕ ਬਹੁਤ ਵਧੀਆ ਗੱਲ ਵੀ ਸੁਣਾਵਾਂਗੇ ਜੀ। ਮੈਂ ਬਹੁਤ ਪਿੰਡਾਂ ਵਿੱਚ ਜਾ ਚੁੱਕਿਆ ਹਾਂ ਜੀ, ਬਹੁਤ ਜ਼ਿਆਦਾ ਪਿੰਡਾਂ 'ਚ ਤੇ ਘਰਾਂ 'ਚ ਜਾ ਚੁੱਕਿਆ ਹਾਲ ਤੱਕ ਮੈਂ, ਪਰ ਜੋ ਸਤਿਕਾਰ ਮੈਨੂੰ ਤੇ ਜੋ ਪਿਆਰ ਮੈਨੂੰ ਇਸ ਪਿੰਡ ਵਿੱਚ ਮਿਲਿਆ ਉਹ ਮੈਨੂੰ ਪਤਾ ਹੈ, ਕਿਉਂਕਿ ਇੱਥੇ ਦੇ ਲੋਕਾਂ ਨੇ ਬਹੁਤ ਵਧੀਆ ਰਿਸਪੈਕਟ ਕੀਤੀ ਆਪਣੀ। ਬਹੁਤ ਵਧੀਆ ਲੱਗਿਆ। ਤੇ ਅੱਜ ਫਿਰ ਆਪਾਂ ਹੁਣ ਚੱਲਾਂਗੇ ਜੀ ਲੰਗਰ ਹਾਲ ਵਿੱਚ। ਤੁਸੀਂ ਦੇਖ ਸਕਦੇ ਹੋ ਇੱਥੇ ਚੌਵੀ ਘੰਟੇ ਲੰਗਰ ਚੱਲਦਾ ਹੀ ਰਹਿੰਦਾ ਹੈਗਾ ਜੀ ਤੇ ਬਹੁਤ ਵੱਡਾ ਲੰਗਰ ਹਾਲ ਵੀ ਹੈ। ਬਹੁਤ ਵਧੀਆ ਲੱਗਿਆ ਦੇਖ ਕੇ। ਤੁਸੀਂ ਵੀ ਜੇ ਇੱਕ ਵਾਰ ਟਾਈਮ ਲੱਗਦਾ ਤੁਹਾਡਾ, ਪਿੰਡ ਰੋੜੇਵਾਲ ਸਾਹਿਬ ਤੇ ਤਹਿਸੀਲ ਪਟਿਆਲਾ ਤੇ ਜ਼ਿਲ੍ਹਾ ਵੀ ਪਟਿਆਲਾ, ਇੱਕ ਵਾਰ ਜ਼ਰੂਰ ਪਹੁੰਚੋ ਜੀ। ਇੱਥੇ ਪੂਰਨਮਾਸੀ ਮੰਗਲਵਾਰ ਤੇ ਐਤਵਾਰ ਨੂੰ ਬਹੁਤ ਜ਼ਿਆਦਾ ਇਕੱਠ ਹੁੰਦਾ ਹੈਗਾ। ਆਪਾਂ ਡੇਰੇ ਤੋਂ ਬਾਅਦ ਫਿਰ ਆਪਾਂ ਪਿੰਡ ਵਿੱਚ ਐਂਟਰ ਹੋਵਾਂਗੇ ਜੀ। ਆਜੋ ਆਪਾਂ ਹੁਣ ਚੱਲਾਂਗੇ ਫਿਰ ਪਿੰਡ ਵਿੱਚ। ਪਿੰਡ ਕੋਈ ਜ਼ਿਆਦਾ ਵੱਡਾ ਤਾਂ ਨਹੀਂ ਹੈਗਾ, ਪਰ ਪਿੰਡ ਛੋਟਾ ਜੀ ਹੈ, ਪਰ ਫਿਰ ਵੀ ਪਿੰਡ ਦੀ ਵੋਟ ਹੈਗੀ ਹੈ ਜੀ ਚੌਦਾਂ ਸੌ ਤੇ ਲੈ ਕੇ ਬਾਰਾਂ ਸੌ ਹੈਗੀ ਹੈ। ਤੇ ਅੱਜ ਫਿਰ ਆਪਾਂ ਹੁਣ ਮਿਲਾਂਗੇ ਅੱਗੇ ਬਜ਼ੁਰਗਾਂ ਨੂੰ ਜੀ। ਬਜ਼ੁਰਗ ਬਹੁਤ ਖੁਸ਼ ਹੋਏ ਵੀਡੀਓ ਕਰਵਾ ਕੇ। ਤੇ ਜਿਹੜਾ ਬਾਈ ਆਪਣੇ ਆ ਰਹੇ ਨੇ ਸਾਹਮਣੇ, ਇਹ ਬਾਈ ਵੀ ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਲੱਗਿਆ ਮਿਲ ਕੇ, ਬਜ਼ੁਰਗਾਂ ਨਾਲ ਵੀ ਮਿਲ ਕੇ ਬਹੁਤ ਵਧੀਆ ਲੱਗਿਆ।
ਮੈਨੂੰ ਇਹੋ ਜਿਹਾ ਪਿੰਡ ਨਹੀਂ ਅੱਜ ਤੱਕ ਕੋਈ ਮਿਲਿਆ ਹੈਗਾ। ਬਹੁਤ ਵਧੀਆ ਮਨ ਲੱਗਿਆ ਮੇਰਾ ਇਸ ਪਿੰਡ ਵਿੱਚ। ਮੈਂ ਪੂਰਾ ਦਿਨ ਬਿਤਾ ਕੇ ਆਇਆ। ਨਹੀਂ ਮੈਂ ਹਰ ਇੱਕ ਪਿੰਡ ਵਿੱਚ ਸਿਰਫ ਘੰਟਾ ਜਾਂ ਦੋ ਘੰਟੇ ਹੀ ਆਪਣੀ ਵੀਡੀਓ ਬਣਾਉਣਾ ਤੇ ਨਾਲ ਦੀ ਨਾਲ ਮੈਂ ਚਲਿਆ ਆਉਣਾ, ਪਰ ਇਸ ਪਿੰਡ ਵਿੱਚ ਮੈਂ ਬਹੁਤ ਵਧੀਆ ਟਿਕਾਈ ਨਾਲ ਵੀਡੀਓ ਬਣਾਈ ਤੇ ਸਾਰਿਆਂ ਨਾਲ ਗੱਲਬਾਤ ਵੀ ਕੀਤੀ। ਇਹ ਆਪਣੇ ਬਜ਼ੁਰਗ ਜੀ, ਇਹ ਵੀ ਵੀਡੀਓ ਕਰਵਾ ਕੇ ਬਹੁਤ ਖੁਸ਼ ਹੋਏ। ਫਿਰ ਆਪਾਂ ਅੱਗੇ ਚੱਲਾਂਗੇ ਜੀ। ਇੱਕ ਦੋ ਜਿਹੜੀ ਆਪਣੀ ਗਲੀ ਰਹਿ ਗਈ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਆ ਜਾਓ, ਅੱਗੇ ਅੱਗੇ ਚੱਲਦੇ ਜਾਵਾਂਗੇ। ਆਪਾਂ ਤੁਹਾਨੂੰ ਆਪਣੇ ਵੀਰ ਜਗਦੀਪ ਸਿੰਘ ਸਿੱਧੂ ਦਾ ਘਰ ਵੀ ਦਿਖਾਵਾਂਗੇ। ਤੇ ਅੱਜ ਪਹਿਲਾਂ ਆਪਾਂ ਚੱਲਦੇ ਹਾਂ ਜੀ ਨਗਰ ਖੇੜੇ ਤੇ। ਇਹ ਆ ਗਿਆ ਜੀ ਆਪਣਾ ਨਗਰ ਖੇੜਾ। ਆਪਣੇ ਨਾਲ ਤੁਸੀਂ ਜੁੜੇ ਰਹੋ, ਤੁਹਾਨੂੰ ਪਿੰਡ ਦਾ ਚੱਪਾ ਚੱਪਾ ਤੇ ਹਰ ਇੱਕ ਗਲੀ ਦਿਖਾਵਾਂਗੇ। ਤੇ ਤੁਸੀਂ ਪਿੰਡ ਦੀ ਸੈਰ ਕਰਨ ਵਾਸਤੇ ਆਪਣੇ ਨਾਲ ਜੁੜੇ ਰਹੋ ਜੀ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, Unlucky blog36। ਆਜੋ ਆਪਾਂ ਹੁਣ ਚੱਲਾਂਗੇ ਜੀ ਆਪਣੇ ਲਾਡੀ ਵੀਰ ਕੈਨੇਡਾ ਤੇ ਪਵਨਪ੍ਰੀਤ ਕੌਰ ਭੈਣ ਦੇ ਘਰ। ਇਹ ਉਹਨਾਂ ਦਾ ਘਰ ਹੈਗਾ ਜੀ, ਜਿਹੜੇ ਅੱਜ ਕੱਲ੍ਹ ਕੈਨੇਡਾ ਵਿੱਚ ਨੇ ਜੀ। ਬਹੁਤ ਵਧੀਆ ਪਰਿਵਾਰ ਆ ਤੇ ਬਹੁਤ ਵਧੀਆ ਸੁਭਾਅ ਦੇ ਮਾਲਕ ਨੇ ਵੀਰ, ਤੇ ਆਪਣੀ ਭੈਣ ਵੀ ਬਹੁਤ ਵਧੀਆ ਨੇ, ਬਹੁਤ ਵਧੀਆ ਲੱਗਿਆ। ਆਜੋ ਆਪਾਂ ਹੁਣ ਤੁਹਾਨੂੰ ਪਿੰਡ ਉੱਪਰ ਦੀ ਗੇੜਾ ਦਵਾ ਦਿੱਤਾ ਜੀ, ਜਿਹੜਾ ਥੋੜਾ ਬਹੁਤਾ ਰਹਿ ਗਿਆ ਤੁਹਾਨੂੰ ਆਪਾਂ ਉਹ ਵੀ ਦਿਖਾਵਾਂਗੇ। ਤੇ ਆਪਣੇ ਇਹ ਵੀਰ ਜਗਦੀਪ ਸਿੰਘ ਸਿੱਧੂ ਦਾ ਘਰ ਹੈਗਾ ਜੀ, ਜਿਹੜੇ ਬਾਈ ਨੇ ਆਪਾਂ ਨੂੰ ਘੁਮਾਇਆ। ਬਹੁਤ ਵਧੀਆ ਇੱਜ਼ਤ ਮਿਲੀ ਘਰ ਚੋਂ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਮਿਲ ਕੇ। ਬਾਈ ਨੂੰ ਰੱਬ ਤਰੱਕੀ ਬਖਸ਼ੇ। ਤੇ ਤੁਸੀਂ ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, Unlucky blog36 ਜੀ। ਮਿਲਦੇ ਹਾਂ ਜੀ ਅਗਲੇ।